ਸ਼ੁੱਕਰਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਮਨਪ੍ਰੀਤ ਸਿੰਘ ਬਾਦਲ ਕਾਂਗਰਸ 'ਚ ਸ਼ਾਮਲ ਹੋ ਗਏ। ਇੱਥੇ ਸਵਾਲ ਇਹ ਉੱਠਦਾ ਹੈ ਕਿ ਇਸ ਫੈਸਲੇ ਦਾ ਮਨਪ੍ਰੀਤ ਬਾਦਲ ਦੇ ਨਿੱਜੀ ਸਿਆਸੀ ਭਵਿੱਖ ਤੇ ਕੀ ਅਸਰ ਪੈਂਦਾ ਹੈ... ਜਿਸ ਵੇਲੇ ਮਨਪ੍ਰੀਤ ਨੇ 2010 'ਚ ਬਤੌਰ ਵਿੱਤ ਮੰਤਰੀ ਅਕਾਲੀ ਭਾਜਪਾ ਸਰਕਾਰ ਤੋਂ ਤੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ, ਤਾਂ ਉਹਨਾਂ ਉੱਪਰ ਬਹੁਤ ਆਸ਼ਾਵਾਂ ਸਨ... ਉਸ ਵੇਲੇ ਉਹਨਾਂ ਨੂੰ ਲੱਗਦਾ ਸੀ ਕਿ ਅਕਾਲੀ ਦਲ 'ਚ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਉਹਨਾਂ ਨੂੰ ਮੁੱਢਲਾ ਸਥਾਨ ਕਦੇ ਨਹੀਂ ਮਿਲ ਸਕਦਾ... ਉਹਨਾਂ ਵੱਲੋਂ ਚਲਾਈ ਗਈ ਜਾਗੋ ਪੰਜਾਬ ਮੁਹਿੰਮ ਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ ਸੀ, ਅਤੇ ਜਿਸ ਵੇਲੇ ਇਸ ਮੁਹਿੰਮ ਨੂੰ ਉਹਨਾਂ ਨੇ ਪੀਪਲਜ਼ ਪਾਰਟੀ ਆਫ ਪੰਜਾਬ 'ਚ ਤਬਦੀਲ ਕਰ ਦਿੱਤਾ, ਤਾਂ ਇੱਕ ਵਾਰਾਂ ਅਕਾਲੀ ਦਲ 'ਚ ਭਗਦੜ ਜਿਹੀ ਮਚ ਗਈ ਸੀ... ਪਰ ਦਿਨੋਂ ਦਿਨ ਉਹ ਆਪਣੇ ਮਿੱਥੇ ਹੋਏ ਟੀਚੇ ਤੋਂ ਉਖੜ ਗਏ... ਜਿਹੜੇ ਲੀਡਰ ਉਹਨਾਂ ਨੇ ਬਾਕੀ ਪਾਰਟੀਆਂ 'ਚੋਂ ਨਾਲ ਲਏ ਸਨ, ਉਹ ਹੌਲੀ-ਹੌਲੀ ਉਹਨਾਂ ਦਾ ਸਾਥ ਛੱਡ ਗਏ... ਮਨਪ੍ਰੀਤ ਬਾਦਲ ਪੰਜਾਬ ਦੇ ਮਸਲਿਆਂ ਨੂੰ ਚੁੱਕਣ ਵਿੱਚ ਵੀ ਅਸਮਰੱਥ ਰਹੇ... ਨਤੀਜਾ ਇਹ ਹੋਇਆ ਕਿ 2012 ਦੀਆਂ ਵਿਧਾਨ ਸਭਾ ਚੋਣਾਂ 'ਚ ਉਹਨਾਂ ਨੂੰ ਇੱਕ ਵੀ ਸੀਟ ਹਾਸਲ ਨਾ ਹੋਈ... ਜਿਹੜੀ ਪਾਰਟੀ ਦਾ, ਯਾਨੀ ਅਕਾਲੀ ਦਲ ਦਾ, ਉਹ ਨੁਕਸਾਨ ਕਰਨ ਲਈ ਤੁਰੇ ਸਨ, ਉਸੇ ਦਾ ਹੀ ਉਹਨਾਂ ਨੇ ਇੱਕ ਤਰੀਕੇ ਨਾਲ ਫਾਇਦਾ ਕਰ ਦਿੱਤਾ... ਜਿਸ ਵੇਲੇ ਆਮ ਆਦਮੀ ਪਾਰਟੀ ਦਾ ਗਠਨ ਹੋਇਆ, ਤਾਂ ਬਹੁਤ ਲੋਕਾਂ ਨੂੰ ਆਸ ਸੀ ਕਿ ਉਹ ਉਸ ਪਾਰਟੀ 'ਚ, ਆਪ 'ਚ ਬਿਨਾਂ ਸ਼ਰਤ ਸ਼ਾਮਲ ਹੋ ਜਾਣਗੇ... ਉਹਨਾਂ ਇਹ ਨਾ ਕਰਕੇ ਬਹੁਤ ਵੱਡੀ ਸਿਆਸੀ ਭੁੱਲ ਕੀਤੀ ਸੀ... ਇੱਕ ਹੋਰ ਭੁੱਲ ਉਹਨਾਂ ਨੇ ਉਸ ਵੇਲੇ ਕੀਤੀ ਜਿਸ ਵੇਲੇ 2014 ਦੀ ਲੋਕ ਸਭਾ ਚੋਣ ਉਹਨਾਂ ਨੇ ਬਠਿੰਡੇ 'ਚੋਂ ਕਾਂਗਰਸ ਨਾਲ ਰਲ ਕੇ ਉਸ ਦੇ ਨਿਸ਼ਾਨ ਉੱਤੇ ਲੜੀ ਸੀ... ਇਹ ਚੋਣ ਵੀ ਉਹ ਜਿੱਤ ਨਹੀਂ ਸਕੇ... ਜ਼ਾਹਿਰ ਹੈ ਕਿ ਇਸ ਵੇਲੇ ਉਹ ਇੱਕ ਤਰੀਕੇ ਨਾਲ ਸਿਆਸੀ ਚੁਰਾਹੇ ਤੇ ਖੜੇ ਨੇ... ਮੇਰੇ ਮੁਤਾਬਕ ਉਹਨਾਂ ਵੱਲੋਂ ਕਾਂਗਰਸ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੋਈ ਬਹੁਤਾ ਉਹਨਾਂ ਨੂੰ ਫਾਇਦੇਮੰਦ ਸਾਬਤ ਨਹੀਂ ਹੋਵੇਗਾ... ਜੇ ਇਹੋ ਹੀ ਕਰਨਾ ਸੀ, ਤਾਂ ਫਿਰ ਉਹਨਾਂ ਨੇ ਅਕਾਲੀ ਦਲ ਕਿਉਂ ਛੱਡੀ? ਅਕਾਲੀ ਦਲ 'ਚ ਉਹਨਾਂ ਦਾ ਸਥਾਨ ਤੀਜੇ ਨੰਬਰ ਤੇ ਸੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਫਿਰ ਮਨਪ੍ਰੀਤ ਬਾਦਲ... ਕਾਂਗਰਸ 'ਚ ਉਹ ਪਹਿਲੇ ਛੇਆਂ 'ਚ ਵੀ ਨਹੀਂ ਆਉਂਦੇ... ਇਸ ਨਾਲੋਂ ਬਿਹਤਰ ਹੁੰਦਾ ਕਿ ਉਹ ਆਪਣੀ ਪੀਪਲਜ਼ ਪਾਰਟੀ ਦਾ ਵਜੂਦ ਕਾਇਮ ਰੱਖਦੇ... ਸਿਆਸਤ 'ਚ ਅਗਾਂਹ ਕੀ ਹੋਣਾ ਹੈ, ਇਸ ਬਾਰੇ ਕਦੀ ਕੁਝ ਨਹੀਂ ਕਿਹਾ ਜਾ ਸਕਦਾ... ਸ਼ਾਇਦ ਕਦੇ ਪੀਪਲਜ਼ ਪਾਰਟੀ ਦਾ ਨੰਬਰ ਵੀ ਲੱਗ ਸਕਦਾ ਸੀ।